ਹੁਣ ਇੱਕ ਦੂਜਾ ਚੈਪਟਰ, ਇੱਕ ਦੂਜਾ ਵਰਕਾ ਮੈਂ ਖੋਲਾਂ ਤੁਹਾਡੇ ਸਾਹਮਣੇ। ਭਾਰਤ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਵਿੱਚ ਵੀ, ਕਿ 8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਹੈ। ਔਰ ਹੈਰਾਨਗੀ ਹੈ, ਡਾਕਟਰ ਸਤਵੰਤ ਕੌਰ ਬੈਂਗਲੌਰ ਵਿੱਚ, ਉਹਨਾਂ ਨੇ ਇਸ ਦੇ ਉੱਤੇ ਬਹੁਤ ਵੱਡੀ ਕਿਤਾਬ ਲਿਖੀ ਹੈ। ਬੜੀ ਮਹਿੰਗੀ ਕਿਤਾਬ, ਉਹਦੀ ਕੀਮਤ ਮੈਂ 2200 ਲਿਖੀ ਦੇਖੀ, 2200 ਰੁਪਏ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ 'ਚ। ਇੱਕ ਸੰਸਥਾ ਬਣੀ ਹੋਈ ਹੈ, ਜਿਹੜੇ ਬੰਦੇ ਮਰ ਜਾਂਦੇ ਨੇ ਪਰ 5-7 ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਨੇ, ਇਹ ਕੁਝ ਦੱਸਣ ਲੱਗ ਪੈਂਦੇ ਨੇ ਪਿਛੋਕੜ ਜੋ ਉਹਨਾਂ ਨਾਲ ਹੋਇਆ। ਡਾਕਟਰਾਂ ਨੇ ਸਰਟੀਫਿਕੇਟ ਦੇ ਦਿੱਤਾ, ਮਰ ਗਏ, ਖਤਮ, ਲੇਕਿਨ ਫਿਰ ਜੀ ਉੱਠੇ। ਇਸ ਤਰ੍ਹਾਂ ਦੀ ਘਟਨਾ ਇੱਕ ਹਲਦਵਾਨੀ 'ਚ ਵੀ ਮੈਂ ਦੇਖੀ ਸੀ। ਬਾਬਾ ਬਿਸ਼ਨ ਸਿੰਘ ਡਰਾਈਵਰ ਸਨ, ਕੰਮਕਾਰ ਛੱਡ ਬੈਠੇ ਸਨ, ਗੁਜ਼ਰ ਗਏ। ਲੇਕਿਨ ਸ਼ਾਮ ਨੂੰ ਜਿਉਂ ਅਰਥੀ ਕੱਢਣ ਲੱਗੇ ਤੇ ਹਿੱਲ ਪਏ। ਇਹ ਤੁਹਾਨੂੰ ਉੱਥੋਂ ਦੀ ਘਟਨਾ ਮੈਂ ਦੱਸਾਂ, ਇਸ ਤਰ੍ਹਾਂ ਦੀ ਬਥੇਰੀਆਂ ਘਟਨਾ ਘਟੀਆਂ ਨੇ। ਜਦ ਹਿਲੇ ਤੇ ਨਾਲ ਦੇ ਸਾਰੇ ਦੰਗ ਰਹਿ ਗਏ। ਇਹ ਤੇ ਅਰਥੀ ਚੁੱਕਣ ਲੱਗੇ ਤੇ ਹਿੱਲਣ ਲੱਗ ਪਏ, ਦਮ ਵੀ ਚੱਲਣ ਲੱਗ ਪਿਆ। ਖੋਲਿਆ ਕਫਨ, ਜ਼ਿੰਦਾ, ਅੱਖਾਂ ਖੁੱਲ ਗਈਆਂ, ਬੈਠ ਗਏ। ਜ਼ਿੰਦਗੀ ਉਹਨਾਂ ਦੀ ਬਦਲ ਗਈ, ਬਿਲਕੁਲ ਫਕੀਰ ਬਣ ਗਏ। ਫਿਰ 24 ਘੰਟਿਆਂ 'ਚ 8-8 9-9 ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਸੀ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹੇ 5-7 ਘੰਟਿਆਂ 'ਚ। ਮੈਨੂੰ ਵਾਪਸ ਕੀਤਾ ਗਿਆ। ਕਾਠ ਗੋਦਾਮ ਉੱਥੋਂ 4 ਮੀਲ ਦੀ ਦੂਰੀ ਤੇ ਇੱਕ ਦੂਜਾ ਹੀ ਇਸੇ ਹੀ ਨਾਂ ਦਾ, ਉਹਦੀ ਡੈਥ ਹੋ ਗਈ, ਉਹ ਮਰ ਗਿਆ ਅਚਨਚੇਤ ਖੜੇ ਖੜੇ। ਮੈਂ ਕਿਹਾ ਪ੍ਰਕਿਰਤੀ 'ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ, ਐਸਾ ਵੀ ਹੋ ਜਾਂਦਾ ਹੈ। ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਹੈ, ਉਸ ਕਿਤਾਬ ਦੇ ਸਭ ਕੁਝ ਇਹ ਲਿਖਿਆ ਹੋਇਆ ਹੈ। ਉਹਨਾਂ ਨੇ ਸੰਗ੍ਰਹਿ ਕੀਤਾ ਹੈ। ਇਸ ਸੰਸਥਾ ਨੂੰ ਏਡ ਅਮਰੀਕਾ ਤੋਂ ਮਿਲਦੀ ਹੈ। ਉੱਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ ਵਿੱਚ ਕਿਤਨੀ ਕੁ ਸੱਚਾਈ ਹੈ ਔਰ ਇਹ ਕੀ ਹੈ, ਇਹ ਵਾਸਤਵਿਕ ਕੀ ਹੈ। ਗਾਲਬਨ 15-16 ਸਾਲ ਬਹੁਤ ਵੱਡੀ ਘਟਨਾ ਘਟੀ ਕਾਨਪੁਰ ਦੇ ਵਿੱਚ।
ਔਰ ਇਹ ਤੇ ਚੂੰਕਿ ਪੇਪਰਾਂ 'ਚ ਆ ਗਈ ਲਗਾਤਾਰ, ਕਿਸੇ ਡਾਕਟਰ ਨੇ ਲਖਨਊ ਵਿੱਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰ ਦਿੱਤਾ। ਇੱਕ ਘਟਨਾ, ਬਕਸੇ 'ਚ ਬੰਦ ਕਰਕੇ ਗੰਗਾ ਸੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਹੀਂ, ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ, ਨਹੀਂ ਜਮਨਾ ਦੇ ਗਹਿਰੇ ਪਾਣੀ 'ਚ ਗਿਆ, ਗੰਗਾ ਦੇ ਵਿੱਚ ਟ੍ਰੇਨ ਉੱਪਰੋਂ ਲੰਘੀ। ਖੈਰ ਚੰਗਾ ਰੌਲਾ ਰੱਪਾ ਪਿਆ, ਮੁਜਰਿਮ ਨਿਰਦੋਸ਼, ਕੋਈ ਸਬੂਤ ਨਹੀਂ, ਕੁਛ ਨਹੀਂ। ਕੋਈ 11 ਸਾਲਾਂ ਬਾਅਦ ਇੱਕ 8 ਸਾਲ ਦੀ ਬੱਚੀ ਕਹਿਣ ਲੱਗੀ, ਨਾਲ ਕਾਨਪੁਰ ਦੇ ਇੱਕ ਪਿੰਡ 'ਚ ਉਸਦਾ ਜਨਮ ਹੋਇਆ, ਜੋ ਅਖਬਾਰਾਂ 'ਚ ਬੜਾ ਰੌਲਾ ਪਿਆ, ਮੈਂ ਡਾਕਟਰ ਦੀ ਪਤਨੀ ਹਾਂ, ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ, ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ, ਇਤਨਾ ਗਹਿਣਾ ਪਿਆ। ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਖਬਰ, ਉਸ ਪਿੰਡ ਦੇ ਵਿੱਚ ਬੜਾ ਰਸ਼। ਜਿਹੜੀਆਂ ਉਸਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦਸੀਆਂ, ਬਿਲਕੁਲ ਸਹੀ, ਬਿਲਕੁਲ ਸਹੀ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ ਕਿ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ, ਯਾਦ ਪਿਛਲੇ ਜਨਮ ਤੱਕ ਵੀ ਚਲੀ ਗਈ, ਪਰ ਕਮ ਸੇ ਕਮ ਉਹ 6 ਮਹੀਨੇ ਦੱਸਦੀ ਰਹੀ, ਉਸ ਤੋਂ ਬਾਅਦ ਭੁੱਲ ਗਈ। ਕਾਨੂੰਨ ਵਿੱਚ ਐਸੀ ਕੋਈ ਜ਼ਦ ਨਹੀਂ ਕਿ ਅਗਲੇ ਜਨਮ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ। ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ, ਕਾਨੂੰਨ ਨਹੀਂ। ਕਮ ਸੇ ਕਮ 105 ਬੱਚੇ ਤੇ ਬੱਚੀਆਂ ਜਿਨ੍ਹਾਂ ਨੇ ਆਪਣਾ ਪਿਛੋਕੜ ਦੱਸਿਆ, ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ। ਦੂਰਦਰਸ਼ਨ ਤੇ ਕੋਈ ਇੱਕ ਸਾਲ ਅਨਹੋਣੀ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ, ਅਨਹੋਣੀ, ਉਹਦੇ ਚ ਦਿਖਾਉਂਦੇ ਰਹੇ। ਉਸ ਕਿਤਾਬ ਵਿੱਚ ਜੋ ਕੁਝ ਲਿਖਿਆ ਹੋਇਆ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ। ਫਿਰ ਮਰ ਕੇ 8-10 ਘੰਟਿਆਂ ਬਾਅਦ ਜੋ ਜੀ ਉੱਠੇ ਫਿਰ ਤੇ ਫਿਰ ਦੱਸਦੇ ਨੇ ਕੀ ਕੁਝ ਹੋਇਆ। ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ। ਖੁਸ਼ਕਿਸਮਤੀ ਹੈ, ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ, ਡਾਕਟਰ ਸਤਵੰਤ ਕੌਰ।
ਬੈਂਗਲੌਰ ਵਿੱਚ। ਉਹਨੇ ਮੈਨੂੰ ਇਹ ਕਿਤਾਬ ਸੰਗਤ ਵਿੱਚ ਭੇਟ ਕੀਤੀ। ਕਹਿੰਦੇ ਕਿ ਗਿਆਨੀ ਜੀ, ਇਹ ਤੇ ਬਹੁਤ ਵੱਡਾ ਵਿਗਿਆਨ ਹੈ, ਇਹ ਤੇ ਰੱਬ ਦੀ ਬਹੁਤ ਵੱਡੀ ਲੀਲਾ ਹੈ, ਸਿਮਰਤੀ ਦਾ ਕੋਈ ਅਪਾਰ ਅੰਦਾਜ਼ਾ ਨਹੀਂ ਲਾ ਸਕਦਾ। ਮਨੁੱਖ ਦੀ ਜਿਹੜੀ ਸਿਮਰਤੀ ਹੈ, ਅਸੀਂ ਮੰਨਦੇ ਹਾਂ ਅਨੰਤ ਅਨੰਤ ਹੈ, ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ ਨੇ। ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ। ਸਿਮਰਤੀ ਦੇ ਵਿੱਚ ਦੁੱਖ ਵੀ ਪਿਆ, ਸੁੱਖ ਵੀ ਪਿਆ। ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ, ਪਰਿਵਾਰ ਦੇ ਵਿਛੋੜੇ ਦੀਆਂ ਯਾਦਾਂ। ਉਸ ਸਿਮਰਤੀ ਦੇ ਵਿੱਚ ਧਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧਨ ਦੇ ਜਾਣ ਦੀਆਂ ਯਾਦਾਂ ਨੇ, ਦੁੱਖ ਸੁੱਖ ਦੀਆਂ ਯਾਦਾਂ ਨੇ। ਮਿਲੀ ਸੀ ਪ੍ਰਭਤਾ, ਬੜਾ ਸੁੱਖ ਮਿਲਿਆ, ਤੋ ਅੰਦਰ ਸਿਮਰਤੀ ਦਾ ਅੰਗ ਬਣ ਗਈ। ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ, ਸਿਮਰਤੀ ਦਾ ਹਿੱਸਾ ਬਣ ਗਈ। ਇਹ ਸਾਰੀਆਂ ਯਾਦਾਂ ਹਨ, ਪਰ ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਵਿੱਚ ਪਰਮਾਤਮਾ ਦੀ ਕੋਈ ਯਾਦ ਨਹੀਂ। ਇਹ ਜੋ ਸਿਮਰਤੀਆਂ ਲੱਭੀਆਂ ਨੇ, ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਲ ਦੇ ਚ ਵੀ ਚਲੇ ਜਾਈਏ, ਦੁੱਖਾਂ ਦੀ ਯਾਦ ਹੈ, ਸੁੱਖਾਂ ਦੀ ਯਾਦ ਹੈ, ਪਰਮਾਤਮਾ ਦੀ ਯਾਦ ਕੋਈ ਨਹੀਂ। ਹਜ਼ਾਰਾਂ ਮਨੁੱਖਾਂ ਦਾ ਅਧਿਐਨ ਕਰਨ ਤੇ ਇਸ ਨਤੀਜੇ ਤੇ ਪਹੁੰਚਿਆ, ਸਿਮਰਤੀ ਦੇ ਸਿਰਫ ਦੁੱਖ ਹੁੰਦਾ ਹੈ, ਸੁੱਖ ਹੁੰਦਾ ਹੈ, ਪਰਮਾਤਮਾ ਨਹੀਂ ਹੁੰਦਾ। ਸੰਸਾਰ ਤੋਂ ਕੋਈ ਚੋਟ ਪਹੁੰਚੀ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਕੁਛ ਮਿਲਿਆ ਤੇ ਬੜਾ ਸੁੱਖ ਮਿਲਿਆ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਸੁੱਖ ਆਪਣੀ ਛਾਪ ਛੋੜ ਜਾਂਦਾ ਹੈ, ਦੁੱਖ ਆਪਣੀ ਛਾਪ ਛੋੜ ਜਾਂਦਾ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ, ਚੇਤੇ ਸ਼ਕਤੀ ਦਾ ਹਿੱਸਾ ਬਣ ਜਾਂਦੀ ਹੈ। ਹੁਣ ਮੈਂ ਅਰਜ਼ ਕਰਾਂ, ਵੇਖਣ ਸ਼ਕਤੀ, ਸੁਣਨ ਸ਼ਕਤੀ, ਬੋਲਣ ਸ਼ਕਤੀ, ਸਪਰਸ਼ ਤੇ ਸੁੰਘਣ ਸ਼ਕਤੀ ਦੇ ਨਾਲ ਨਾਲ ਮਹਾਨ ਸ਼ਕਤੀ ਪਰਿਪੂਰਨ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਚੇਤੇ ਸ਼ਕਤੀ। ਹੁਣ ਮੈਂ ਦੂਸਰਾ ਸਫਾ ਤੁਹਾਡੇ ਸਾਹਮਣੇ ਰੱਖਣ ਲੱਗਾ। ਮਾਂ ਤੇ ਨਹੀਂ ਰਹੀ, ਮਾਂ ਯਾਦ ਆ ਰਹੀ ਹੈ, ਪਰਮਾਤਮਾ ਹੈ, ਯਾਦ ਨਹੀਂ ਆ ਰਿਹਾ। ਪਿਤਾ ਤੇ ਨਹੀਂ ਰਿਹਾ, ਯਾਦ ਆ ਰਿਹਾ ਹੈ, ਪਰਮਾਤਮਾ ਹੈ, ਯਾਦ ਨਹੀਂ ਆ ਰਿਹਾ। ਦਾਦੀ ਤੇ ਨਹੀਂ ਰਹੀ, ਯਾਦ ਆ ਰਹੀ ਹੈ। ਦਾਦਾ ਤੇ ਨਹੀਂ ਰਿਹਾ, ਯਾਦ ਆ ਰਿਹਾ ਹੈ। ਜੈਸੇ ਸਿਮਰਤੀ ਪਿੱਛੇ ਚਲੀ ਜਾਏ, ਹੁਣ ਦਾਸ ਪਿੱਛੋਂ ਜਿਸ ਇਲਾਕੇ ਚੋਂ ਆਇਆ, ਪਾਕਿਸਤਾਨ ਫਰੰਟੀਅਰ ਦਾ ਇਲਾਕਾ, ਉਹ ਘਰ ਅਜੇ ਵੀ ਯਾਦ ਆਉਂਦਾ ਹੈ। ਨਨਕਾਣਾ ਸਾਹਿਬ ਜਬ ਗਏ, ਦਿੱਲੀ ਦੇ ਇੱਕ ਬਿਰਧ ਮਾਤਾ ਕਹਿਣ ਲੱਗੇ, ਮੈਨੂੰ ਇੱਥੇ ਗੁਜਰਾਂਵਾਲਾ ਯਾਦ ਆ ਰਿਹਾ ਹੈ, ਜਾਣਾ ਹੈ। ਉਹਨਾਂ ਦਿਨਾਂ 'ਚ ਬੰਦਿਸ਼ ਬੜੀ ਸੀ, ਜਿੱਥੋਂ ਦਾ ਵੀਜ਼ਾ ਮਿਲਿਆ, ਵੀਜ਼ਾ ਸਿਰਫ ਨਨਕਾਣੇ ਸਾਹਿਬ ਦਾ। ਉਹਨਾਂ ਦਿਨਾਂ 'ਚ ਹਾਲਾਤ ਠੀਕ ਨਹੀਂ ਸਨ, ਗੁਜਰਾਂਵਾਲਾ ਜਾਣਾ ਔਖਾ। ਭਾਵੇਂ ਮੈਂ ਕਿਹਾ, ਮੈਂ ਕਿ ਮਾਤਾ ਆਈ ਤੂੰ ਨਨਕਾਣਾ ਸਾਹਿਬ ਹੈ, ਯਾਦ ਆਣਾ ਚਾਹੀਦਾ ਗੁਰੂ ਨਾਨਕ, ਪਰ ਗੁਜਰਾਂਵਾਲਾ ਯਾਦ ਆ ਰਿਹਾ। ਕਹਿੰਦੇ ਕੀ ਕਰੀਏ, ਉਹਨਾਂ ਗਲੀਆਂ 'ਚ ਖੇਡੇ ਸੀ, ਜੰਮੇ ਸੀ, ਪਲੇ ਸੀ, ਘਰ ਯਾਦ ਆਉਂਦਾ, ਗਲੀ ਯਾਦ ਆਉਂਦੀ ਹੈ, ਕੋਈ ਸਾਧਨ ਬਣ ਜਾਏ ਤੇ ਮੈਂ ਗੁਜਰਾਂਵਾਲਾ ਹੋ ਕੇ ਆਵਾਂ। ਸਿਮਰਤੀ ਦੇ ਵਿੱਚ ਬਹੁਤ ਕੁਝ ਪਿਆ, ਬਹੁਤ ਕੁਝ ਪਿਆ। ਗੁਜ਼ਰਿਆ ਹੋਇਆ ਸੁੱਖ ਯਾਦ ਆਵੇਗਾ, ਗੁਜ਼ਰਿਆ ਹੋਇਆ ਦੁੱਖ ਯਾਦ ਆਵੇਗਾ, ਪਰਮਾਤਮਾ ਯਾਦ ਨਹੀਂ ਆਉਂਦਾ। ਮਕਾਨ ਤੇ ਉਹ ਨਹੀਂ ਰਿਹਾ, ਯਾਦ ਆ ਰਿਹਾ ਹੈ। ਭਗਵਾਨ ਹਰ ਵਕਤ ਮੌਜੂਦ, ਹਰ ਵਕਤ ਮੌਜੂਦ, ਯਾਦ ਨਹੀਂ ਆਉਂਦਾ, ਨਹੀਂ ਆਉਂਦਾ। ਦਾਦਾ ਤੇ ਨਹੀਂ ਰਿਹਾ, ਯਾਦ ਆ ਰਿਹਾ ਹੈ। ਪਰਮਾਤਮਾ ਹੈ, ਹਰ ਵਕਤ ਹੈ, ਸਦ ਜੀਵਨ ਹੈ, ਯਾਦ ਨਹੀਂ ਆ ਰਿਹਾ। ਉਹ ਸਿਮਰਤੀ ਦਾ ਹਿੱਸਾ ਨਹੀਂ ਬਣਦਾ, ਨਹੀਂ ਬਣਦਾ। ਇਸ ਨੂੰ ਬੜੀ ਗਹਿਰਾਈ ਨਾਲ ਲੈਣਾ। ਦਾਦੀ ਤੇ ਨਹੀਂ ਰਹੀ, ਉਹ ਮਕਾਨ ਵੀ ਨਹੀਂ ਰਿਹਾ। ਜੈਸੇ ਕੋਈ ਰੁਤਬਾ ਸੀ, ਉਹ ਤੇ ਯਾਦ ਆ ਰਿਹਾ, ਅੱਜ ਉਹ ਰੁਤਬਾ ਨਹੀਂ। ਲੋਕੀ ਲਿਖ ਦੇਣਗੇ ex MLA, ex MP, ਭੂਤਪੂਰਵ ਮੰਤਰੀ, ਅੱਜ ਤੇ ਨਹੀਂ ਹੈ, ਹੈਗਾ ਸੀ ਕਿਸੇ ਵਕਤ, ਯਾਦ ਆਉਂਦਾ, ਯਾਦ ਆਉਂਦਾ। ਹੁਣ ਤੇ ਮੰਤਰੀ ਨਹੀਂ, ਪਰ ਮੰਤਰੀ ਹੋਣਾ ਯਾਦ ਆਉਂਦਾ ਹੈ। ਪਰਮਾਤਮਾ ਹੈ, ਯਾਦ ਨਹੀਂ ਆ ਰਿਹਾ। ਹੁਣ ਤੇ MP ਨਹੀਂ ਹੈ, ਹੁਣ ਤੇ MLA ਨਹੀਂ ਹੈ, ਪਰ ਯਾਦ ਆਉਂਦਾ, ਉਹਦੀ ਛਾਪ ਬਣੀ ਹੋਈ ਹੈ ਔਰ ਹਰ ਵਕਤ ਯਾਦ ਆਉਂਦਾ ਹੈ। ਆਪਣੇ ਲੈਟਰ ਹੈਡ ਤੇ ਵੀ ਐਕਸ ਲਿਖਿਆ ਹੈ, ਐਕਸ MLA, ex MP, ਯਾਦ ਆਉਂਦਾ ਹੈ। ਪਰਮਾਤਮਾ ਹੈ, ਨਹੀਂ ਯਾਦ ਆਉਂਦਾ। ਸੰਸਾਰ ਦੀ ਛਾਪ ਸਿਮਰਤੀ ਤੇ ਬੜੀ ਗਹਿਰੀ ਹੈ, ਨਿਰੰਕਾਰ ਦੀ ਛਾਪ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਹੁਣ ਮੈਂ ਅਰਜ਼ ਕਰਾਂ, ਜਿਨ੍ਹਾਂ ਜਿਨ੍ਹਾਂ ਦੀਆਂ ਸਿਮਰਤੀਆਂ ਅੰਦਰ ਪਈਆਂ ਨੇ, ਉਹ ਹੈ ਕੋਈ ਨਹੀਂ, ਕੁਛ ਵੀ ਨਹੀਂ। ਮਿਲਿਆ ਸੀ ਦੁੱਖ, ਉਹ ਦੁੱਖ ਹੁਣ ਨਹੀਂ ਹੈ, ਪਰ ਸਿਮਰਤੀ ਉਹਦੀ ਪਈ ਹੈ। ਮਿਲਿਆ ਸੀ ਸੁੱਖ, ਭਾਵੇਂ ਉਹ ਸੁੱਖ ਹੁਣ ਨਹੀਂ ਹੈ, ਪਰ ਉਹਦੀ ਸਿਮਰਤੀ ਅੰਦਰ ਪਈ ਹੈ। ਹੈ ਪਰਮਾਤਮਾ ਹਰ ਵਕਤ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਹਰ ਵਕਤ ਹੈ, ਅਨਾਦਿ ਹੈ। ਇਹਦੀ ਸਿਮਰਤੀ ਨਹੀਂ।
ਅਗਰ ਇਹ ਇੱਕ ਦਫਾ ਸਿਮਰਤੀ ਦਾ ਹਿੱਸਾ ਬਣ ਜਾਏ, ਫਿਰ ਕਦੀ ਭੁੱਲੇਗਾ ਹੀ ਨਹੀਂ, ਭੁੱਲੇ ਹਰ ਵਕਤ ਸਿਮਰਤੀ ਦਾ ਅੰਗ ਬਣ ਜਾਏਗਾ। ਜੈਸੇ ਕਬੀਰ ਕਹਿੰਦੇ ਨੇ, ਬਿਸਰਤ ਨਾਹੀ ਮਨ ਤੇ ਆਈ, ਕਿਧਰੇ ਇੱਕ ਦਫਾ ਯਾਦ ਆ ਜਾਏ। ਤੋ ਗੁਸਤਾਖੀ ਮਾਫ, ਹੱਥ ਜੋੜ ਕੇ ਬਾਰ-ਬਾਰ ਮੈਂ ਮਾਫੀ ਮੰਗਾ, ਇਹਦਾ ਮਤਲਬ ਇੱਕ ਦਫਾ ਵੀ ਯਾਦ ਨਹੀਂ ਆਇਆ। ਹਜ਼ਾਰ ਦਫਾ ਪਾਠ ਜ਼ਰੂਰ ਕੀਤਾ ਹੋਵੇਗਾ, ਯਾਦ ਉਹ ਨਹੀਂ ਆਇਆ। ਹਜ਼ਾਰ ਦਫਾ ਕੀਰਤਨ ਜ਼ਰੂਰ ਸੁਣਿਆ ਹੋਵੇਗਾ, ਯਾਦ ਉਹ ਨਹੀਂ ਆਇਆ। ਅਗਰ ਯਾਦ ਆ ਜਾਏ ਤਾਂ ਭੁੱਲਦਾ ਹੀ ਨਹੀਂ, ਨਹੀਂ ਭੁੱਲਦਾ। ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ। ਕਿਉਂ? ਉਹਦੀ ਯਾਦ ਇਤਨਾ ਆਨੰਦ ਬਣਾ ਦਿੰਦੀ ਉਹ ਤੇ ਹੈ। ਯਾਦ ਕੀਤਾ ਹੋਇਆ ਭੁੱਲ ਗਿਆ ਔਰ ਸਿਮਰਤੀ ਦਾ ਹਿੱਸਾ ਅੰਦਰ ਬਣ ਗਿਆ, ਸਟਾਕ ਚਲੀ ਗਈ ਹੈ ਸਿਮਰਤੀ, ਗੋਡਾਊਨ ਦੇ ਚਲੀ ਗਈ, ਸਟੋਰ ਦੇ ਚਲੀ ਗਈ ਹੈ, ਸਟੋਰ ਕਰ ਦਿੱਤਾ ਉਸ ਨੂੰ। ਪਰਮਾਤਮਾ ਦੀ ਸਿਮਰਤੀ ਸਦਾ ਬਣੀ ਰਹਿੰਦੀ ਹੈ। ਕਿਉਂ? ਉਹ ਸਦਾ ਹੈ, ਸਦਾ ਹੈ। ਸਿਮਰਤੀ ਨਾਲ ਪਤਾ ਚੱਲ ਜਾਂਦਾ ਹੈ। ਤੋ ਸਦਾ ਹੈ, ਭੁੱਲਦਾ ਕਿਉਂ ਨਹੀਂ? ਉਹਦਾ ਸਿਮਰਨ ਮਹਾ ਆਨੰਦ, ਤੁਧ ਚਿਤ ਆਏ ਮਹਾ ਆਨੰਦਾ। ਤੇ ਹੁਣ ਮਹਾ ਆਨੰਦ ਨੂੰ ਕੌਣ ਭੁਲਾਏ? ਮਹਾਰਸ ਨੂੰ ਕੌਣ ਭੁਲਾਏ? ਭੁੱਲ ਉਹ ਸਕਦਾ ਜੋ ਹੈ ਤੇ ਨਹੀਂ ਹੋ ਗਿਆ। ਹੈਗੀ ਸੀ ਦਾਦੀ ਅੱਜ ਨਹੀਂ ਹੈ, ਹੈਗਾ ਸੀ ਦਾਦਾ ਅੱਜ ਨਹੀਂ ਹੈ, ਹੈਗਾ ਸੀ ਪਿਤਾ ਅੱਜ ਨਹੀਂ ਹੈ, ਹੈਗਾ ਸੀ ਰੁਤਬਾ ਅੱਜ ਨਹੀਂ ਹੈ, ਹੈਗੀ ਸੀ ਪ੍ਰਭੁਤਾ ਅੱਜ ਨਹੀਂ ਹੈ। ਯਾਦ ਆਉਂਦੀ ਪਰਮਾਤਮਾ ਹੈ ਸੋ ਹੈ, ਹੈ ਸੋ ਹੈ। ਇੱਕ ਦਫਾ ਯਾਦ ਆ ਜਾਏ, ਇੱਕ ਛਿਨ ਯਾਦ ਆ ਜਾਏ, ਨਹੀਂ ਭੁੱਲੇਗਾ, ਕਤਈ ਨਹੀਂ ਭੁੱਲੇਗਾ। ਇਹ ਪਹਿਚਾਨ ਹੈ, ਕਤਈ ਨਹੀਂ ਭੁੱਲੇਗਾ। ਕਿਉਂ? ਉਹਦਾ ਜਿਤਨਾ ਸਿਮਰਨ ਚਲੇਗਾ, ਯਾਦ ਚਲੇਗੀ, ਉਤਨਾ ਹੀ ਰਸ ਵੱਧਦਾ ਜਾਏਗਾ, ਉਤਨਾ ਹੀ ਆਨੰਦ ਵੱਧਦਾ ਜਾਏਗਾ। ਅੱਜ ਦੇ ਪਾਵਨ ਪਵਿੱਤਰ ਵਾਕ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਵਿਚਾਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖ ਰਹੇ ਨੇ। ਤੁੱਛ ਬੁੱਧੀ ਅਨੁਸਾਰ ਜਿਹੜਾ ਖੁਲਾਸਾ ਮੈਂ ਕਰ ਸਕਦਾ ਸੀ, ਸਾਦੇ ਜਿਹਾਂ ਲਫ਼ਜ਼ਾਂ 'ਚ, ਸਰਲ ਜਿਹਾਂ ਭਾਸ਼ਾ 'ਚ, ਬਹੁਤ ਗਹਿਰੀ ਗੱਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰ ਦਿੱਤੀ ਹੈ। ਮਨੁੱਖ ਕੋਲ ਬੜੀ ਪਰਬਲ ਸ਼ਕਤੀ ਹੈ, ਚੇਤੇ ਸ਼ਕਤੀ, ਜੋ ਯਾਦ ਆ ਰਿਹਾ ਹੈ ਸੰਬੰਧ ਜੁੜਿਆ ਹੋਇਆ ਹੈ। ਦਾਦਾ ਭਾਵੇਂ ਨਹੀਂ ਰਿਹਾ, ਪਰ ਯਾਦਾਂ ਕਰਕੇ ਸੰਬੰਧ ਜੁੜਿਆ ਹੋਇਆ ਹੈ।
ਦਾਦੀ ਭਾਵੇਂ ਨਹੀਂ ਰਹੀ, ਯਾਦ ਕਰਕੇ ਸੰਬੰਧ ਜੁੜਿਆ ਹੋਇਆ ਹੈ। ਪਰਮਾਤਮਾ ਭਾਵੇਂ ਹੈ, ਸੰਬੰਧ ਟੁੱਟਿਆ ਹੈ ਕਿਉਂਕਿ ਯਾਦ ਦੇ ਚ ਨਹੀਂ, ਸਿਮਰਤੀ ਦੇ ਚ ਨਹੀਂ। ਜੋ ਨਹੀਂ ਹੈ ਉਹ ਤੇ ਯਾਦਾਂ ਦਾ ਹਿੱਸਾ ਬਣੇ ਹੋਏ ਨੇ, ਯਾਦ ਆਉਂਦੇ, ਬਾਰ-ਬਾਰ ਯਾਦ ਆਉਂਦੇ। ਜੋ ਹੈ ਯਾਦ ਨਹੀਂ ਆ ਰਿਹਾ। ਇਸ ਵਾਸਤੇ ਕਥਾ ਕੀਰਤਨ ਸੁਣਨਾ, ਸਤਸੰਗ ਕਰਨਾ, ਪਾਠ ਪੂਜਾ ਕਰਨਾ ਮਹਿਜ਼ ਇਸ ਵਾਸਤੇ ਕਿਧਰੇ ਇੱਕ ਦਫਾ ਯਾਦ ਆ ਜਾਏ, ਯਾਦ ਆ ਗਿਆ ਫਿਰ ਭੁੱਲੇਗਾ ਹੀ ਨਹੀਂ, ਫਿਰ ਕਬੀਰ ਵਾਲੀ ਹਾਲਤ ਬਣ ਜਾਏਗੀ। ਬਿਸਰਤ ਨਾਹੀ ਮਨ ਤੇ ਹਰੇ, ਇਤਨੇ ਪਰਬਲ ਯਾਦ ਆਨੰਦ, ਹੁਣ ਮੈਂ ਭੁਲਾਣਾ ਵੀ ਚਾਹਾਂ ਤੇ ਨਹੀਂ ਭੁਲਾ ਸਕਦਾ। ਕੁਛ ਐਸਾ ਵੀ ਹੁੰਦਾ ਕਿਸੇ ਨੂੰ ਯਾਦ ਵੀ ਕਰਨਾ ਚਾਹੀਏ ਤੇ ਨਹੀਂ ਯਾਦ ਆਉਂਦਾ, ਸਿਮਰਤੀ ਬਹੁਤ ਥੱਲੇ ਪਈ ਹੁੰਦੀ ਹੈ, ਕਿਧਰੇ ਕਦੀ ਕਦਾਈ ਆਉਂਦਾ ਹੈ। ਤੋ ਇਸ ਤਰ੍ਹਾਂ ਦੀ ਵਿਚਾਰ ਇਸ ਪਾਵਨ ਪਵਿੱਤਰ ਵਾਕ ਵਿੱਚ ਸਤਿਗੁਰਾਂ ਨੇ ਦਿੱਤੀ ਹੈ। ਆਪ ਲੜੀਵਾਰ ਸਰਵਨ ਕਰੋ, ਇੱਕ ਦਫਾ ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ ਭਾਗ ਅੱਠਵਾਂ ਦੋ ਪਦੇ।
ਵਾਹਿਗੁਰੂ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਿਮਰੋ ਸਿਮਰੋ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ।
ਸਿਮਰਨ ਸਿਮਰਨ ਕਰੋ, ਸਿਮਰਨ ਕਰੋ, ਸੁਖ ਦੀ ਪ੍ਰਾਪਤੀ ਹੋਵੇਗੀ। ਸਾਸ ਸਾਸ ਦੇ ਵਿੱਚ ਉਹਦੀ ਸੰਭਾਲ ਕਰੋ, ਕੋਈ ਵੀ ਸਵਾਸ ਵਿਅਰਥ ਨਾ ਚਲਾ ਜਾਏ। ਨੰਦ ਲਾਲ ਇਸ ਸੰਬੰਧ ਵਿੱਚ ਕਹਿੰਦੇ ਨੇ ਕਿ ਇੱਕਦਮ ਯਕਦਮ ਬਖੇਸ਼ ਰਾਹ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏ ਗਾਉਂ। ਮੇਰੀ ਤੇ ਸਾਰੀ ਨਕਦੀ ਬਰਬਾਦ ਹੋ ਗਈ, ਇੱਕਦਮ ਜੋ ਮੇਰੇ ਮੋਹ ਸੀ ਉਹਦੀ ਯਾਦ ਤੋਂ ਬਿਨਾਂ ਲੰਘ ਗਏ। ਬਗੈਰ ਅਜ਼ ਯਾਦੇ ਖੁਦਾ ਦਮ ਕੇ ਗੁਜ਼ਸ਼ਤ ਅਲ ਗਿਆ ਮਾ ਗਫਲਤੇ ਮਾ ਅਲ ਗਿਆ। ਬਗੈਰ ਪ੍ਰਭੂ ਤੇਰੀ ਯਾਦ ਤੋਂ ਜਿਹੜਾ ਮੇਰਾ ਦਮ ਨਿਕਲ ਗਿਆ, ਮੈਨੂੰ ਜੀਵਨ ਭਰ ਉਸ ਦਾ ਅਫਸੋਸ ਰਹਿੰਦਾ, ਅਫਸੋਸ ਰਹਿੰਦਾ। ਕਿਤਨੇ ਸਵਾਸ ਉਹਦੀ ਯਾਦ ਤੋਂ ਬਿਨਾਂ ਚਲੇ ਜਾਂਦੇ ਨੇ। ਨੰਦ ਲਾਲ ਕਹਿੰਦੇ ਨੇ ਜਿਹੜਾ ਇੱਕ ਸਵਾਸ ਤੇਰੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ ਕਿਸੇ ਕਾਰਨ ਕਰਕੇ, ਮੈਨੂੰ ਅਫਸੋਸ ਬੜਾ ਆਉਂਦਾ, ਮੈਨੂੰ ਉਸ ਦਾ ਦੁੱਖ ਬੜਾ ਆਉਂਦਾ, ਕਿਉਂਕਿ ਦਮ ਤੇ ਸਰਮਾਇਆ ਸੀ, ਦਮ ਤੇ ਹੀ ਕੀਮਤੀ ਧਨ ਸੀ, ਬਰਬਾਦ ਚਲਾ ਗਿਆ, ਅਜਾਈ ਚਲਾ ਗਿਆ। ਮਹਾਰਾਜ ਕਹਿੰਦੇ ਨੇ ਸਾਲ ਸਾਲ ਵਿੱਚ ਉਹਦੀ ਸਿਮਰਤੀ ਕਰੋ, ਉਹਦਾ ਸਿਮਰਨ ਕਰੋ, ਉਹਦੀ ਸੰਭਾਲ ਕਰੋ। ਜੀ
ਇਹ ਲੋਕ ਪਰਲੋਕ ਸੰਗ ਸਹਾਈ, ਜਬ ਤਕ ਮੋਹਿ ਰਖਵਾਲੇ।
ਇਹ ਇਸ ਲੋਕ ਦੇ ਤੇ ਪਰਲੋਕ ਦੇ, ਸਰੀਰ ਦੇ ਤਲ ਤੇ ਤੇ ਆਤਮਾ ਦੇ ਤਲ ਤੇ, ਇਹ ਸਰੀਰਕ ਲੋਕ ਦੇ ਤੇ ਅਧਿਆਤਮਕ ਲੋਕ ਦੇ ਰਖਵਾਲਾ ਜਿਧਰ ਕਿਧਰ ਸਹਾਇਕ ਹੈ, ਮਦਦਗਾਰ ਹੈ, ਕਿਉਂਕਿ ਵਿਆਪਕ ਹੈ। ਹਰ ਜਗ੍ਹਾ ਪੁੱਤਰ ਸਹਾਇਕ ਨਹੀਂ ਹੋ ਸਕਦਾ, ਮਿੱਤਰ ਸਹਾਇਕ ਨਹੀਂ ਹੋ ਸਕਦਾ, ਕਿਉਂਕਿ ਹਰ ਜਗ੍ਹਾ ਹੋ ਨਹੀਂ ਸਕਦਾ, ਪਰ ਉਹ ਤੇ ਹਰ ਜਗ੍ਹਾ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਇਸ ਵਾਸਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਜਿੱਥੇ ਹਰ ਆਰਾਧੀਏ, ਕਿਧਰੇ ਵੀ ਆਰਾਧਨਾ ਕਰੋ, ਉਜਾੜ ਦੇ ਚ, ਬਾਜ਼ਾਰ ਦੇ ਚ, ਘਰ ਦੇ ਚ, ਬਾਹਰ ਦੇ ਚ, ਸਫ਼ਰ ਦੇ ਚ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਕਿਸੇ ਥਾਂ ਵੀ ਉਸ ਨੂੰ ਪੁਕਾਰੋ, ਯਾਦ ਕਰੋ, ਮਦਦਗਾਰ ਮੌਜੂਦ ਹੈ ਤੇ ਵਿਆਪਕ ਹੈ। ਜਿੱਧਰ ਕਿਧਰ ਮਹਾਰਾਜ ਕਹਿੰਦੇ ਨੇ ਉਹ ਰਖਵਾਲਾ ਹੈ, ਰਕਸ਼ਾ ਕਰਨ ਵਾਲਾ ਹੈ। ਹਾਂਜੀ,
ਗੁਰ ਕਾ ਬਚਨ ਵਸੈ ਹੀਏ ਨਾਲੇ।
ਗੁਰੂ ਦਾ ਸ਼ਬਦ, ਗੁਰੂ ਦਾ ਬੋਲ ਹੁਣ ਜੀਵਨ ਦੇ ਨਾਲ ਵਸਦਾ ਹੈ, ਬਿਲਕੁਲ ਅੰਗ ਸੰਗ ਰਹਿੰਦਾ ਹੈ। ਹਾਂਜੀ,
ਜਲ ਨਹੀਂ ਡੂਬੈ, ਅਸਤਰ ਨਹੀਂ ਲੇਵਾ, ਆਹੇ ਨ ਕਾਟਾ ਜਾਲੇ।
ਬਾਹਰ ਦੀ ਸੰਪਦਾ ਨੂੰ ਇਹ ਤਿੰਨ ਖਤਰੇ ਹਨ। ਚੋਰ ਲੈ ਜਾ ਸਕਦਾ ਹੈ, ਡਕੈਤ ਲੈ ਜਾ ਸਕਦਾ ਹੈ, ਪਾਣੀ ਡੋਬ ਸਕਦੀ ਹੈ, ਅੱਗ ਜਲਾ ਸਕਦੀ ਹੈ, ਪਰ ਇਹ ਗੁਰੂ ਦਾ ਬਚਨ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਇਸ ਬਚਨ ਨੂੰ ਜਲ ਡੋਬ ਨਹੀਂ ਸਕਦਾ, ਅਗਨ ਜਲਾ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ। ਇਹ ਅਸਲੀ ਸਰਮਾਇਆ ਹੈ, ਅਸਲੀ ਧਨ ਹੈ ਜੋ ਮੇਰੇ ਨਾਲ ਹੈ, ਮੇਰੇ ਕੋਲ ਹੈ। ਪਾਤਸ਼ਾਹ ਇੰਜ ਕਹਿ ਰਹੇ ਨੇ,
ਨਿਰਧਨ ਕਉ ਧਨ, ਅੰਧਲੇ ਕਉ ਏਕ, ਮਾਤ ਪੂਤ ਜੈਸੇ ਵਾਲੇ।
ਹੇ ਪ੍ਰਭੂ, ਤੇਰੀ ਹੋਂਦ, ਤੇਰਾ ਨਾਮ, ਗੁਰੂ ਦਾ ਸ਼ਬਦ ਇੰਜ ਹੈ ਜਿਵੇਂ ਨਿਰਧਨ ਨੂੰ ਖੁੱਲਾ ਧਨ ਮਿਲ ਜਾਏ, ਜਿਵੇਂ ਅੰਧੇ ਨੂੰ ਅੱਖਾਂ ਮਿਲ ਜਾਣ, ਡੰਗੋਰੀ ਮਿਲ ਜਾਏ, ਜਿਵੇਂ ਤੜਪਦੇ ਹੋਏ ਰੋਂਦੇ ਹੋਏ ਬੱਚੇ ਨੂੰ ਮਾਂ ਦਾ ਦੁੱਧ ਮਿਲ ਜਾਏ। ਹੇ ਪ੍ਰਭੂ, ਤੇਰਾ ਨਾਮ ਇਸ ਤਰ੍ਹਾਂ ਹੈ, ਤੇਰਾ ਸ਼ਬਦ ਇਸ ਤਰ੍ਹਾਂ ਹੈ। ਹਾਂਜੀ,
ਸਾਗਰ ਮਹਿ ਬੋਝਤ ਪਾਇ ਹਰ ਨਾਨਕ, ਕਰੀ ਕਿਰਪਾ ਕਿਰਪਾਲੇ।
ਤੇਰਾ ਨਾਮ ਇਸ ਤਰ੍ਹਾਂ ਹੈ ਜਿਵੇਂ ਡੁੱਬਦੇ ਹੋਏ ਸਾਗਰ ਦੇ ਵਿੱਚ ਜਹਾਜ਼ ਮਿਲ ਗਿਆ, ਬੇੜਾ ਮਿਲ ਗਿਆ। ਤੇਰੀ ਕਿਰਪਾ, ਤੇਰੀ ਰਹਿਮਤ, ਤੇਰਾ ਨਾਮ ਮਿਲਿਆ ਔਰ ਮਹਿਸੂਸ ਹੋ ਰਿਹਾ ਹੈ ਇਹ ਤੇ ਇਸ ਤਰ੍ਹਾਂ ਹੈ ਜਿਵੇਂ ਬੱਚੇ ਨੂੰ ਦੁੱਧ ਮਿਲ ਗਿਆ, ਨਿਰਧਨ ਨੂੰ ਧਨ ਮਿਲ ਗਿਆ, ਅੰਧੇ ਨੂੰ ਅੱਖਾਂ ਮਿਲ ਗਈਆਂ ਨੇ, ਡੁੱਬਦੇ ਨੂੰ।